ਅਮਰੀਕਾ ਦੌਰੇ ਤੇ ਗਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭਾਰਤ ਦੇ ਲੋਕਾਂ ਦੀ ਆਵਾਜ਼ ਉਹਨਾਂ ਦੇ ਨਾਲ ਉਠਾਉਣੀ ਚਾਹੀਦੀ ਹੈ। ਜਿਸ ਤਰ੍ਹਾਂ ਉਹਨਾਂ ਨੇ ਪੰਜਾਬੀਆਂ ਨੂੰ ਹੱਥਕੜੀਆਂ ਲਾ ਕੇ ਭੇਜਿਆ, ਉਸ ਦੀ ਮੈਂ ਨਿੰਦਾ ਕਰਦਾ। ਸਾਬਕਾ ਮੰਤਰੀ ਪੰਜਾਬ ਸੁਰਜੀਤ ਸਿੰਘ ਰੱਖੜਾ ਸਮਾਣਾ ਦੇ ਵਿੱਚ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਵੱਖ-ਵੱਖ ਸਮਾਗਮਾਂ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ। ਇਸ ਮੌਕੇ ਤੇ ਗੱਲਬਾਤ ਕਰਦੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਦੇ ਨਾਲ ਟੱਕਰ ਲੈ ਰਿਹਾ ਹੈ, ਜਿਸ ਦਾ ਨੁਕਸਾਨ ਉਹਨਾਂ ਨੂੰ ਭੁਗਤਣਾ ਪਵੇਗਾ। ਜਿਸ ਨੇ ਵੀ ਸ੍ਰੀ ਅਕਾਲ ਤਖਤ ਦੇ ਨਾਲ ਟੱਕਰ ਲਈ ਹੈ, ਉਸ ਨੂੰ ਉਸ ਕੀ ਸਜ਼ਾ ਭੁਗਤਣੀ ਪਈ ਹੈ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਬਾਈ ਅਤੇ ਚੌਵੀ ਦੇ ਚੋਣਾਂ ਵਿੱਚ ਹੀ ਉਸ ਦਾ ਨੁਕਸਾਨ ਉਹਨਾਂ ਨੇ ਉਠਾਇਆ, ਲੇਕਿਨ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਔਰ ਦਿੱਲੀ ਦੇ ਵਿੱਚ ਜੋ ਬੀਜੇਪੀ ਕੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ ਵੀ ਆਪ ਪਾਰਟੀ ਦਾ ਇਹੀ ਹਾਲ ਹੋਣਾ ਹੈ, ਕਿਉਂਕਿ ਪੰਜਾਬ ਦੇ ਲੋਕ ਇਹਨਾਂ ਦੀ ਝੂਠੀ ਗੱਲਾਂ 'ਚ ਨਹੀਂ ਆਉਂਦੇ। ਜਿੰਨੀ ਝੂਠੀ ਗੱਲਾਂ ਕਰਕੇ ਇਹਨਾਂ ਨੇ ਕਹੀ- ਕਹੀਆਂ ਸੀ, ਅਸੀਂ ਕਰਜ਼ਾ ਮਾਈਨਿੰਗ ਖਤਮ ਕਰ ਦਾਂਗੇ, ਲੇਕਿਨ ਕੋਈ ਚੀਜ਼ ਨਹੀਂ ਕੀਤੀ। ਇਸ ਲਈ ਪੰਜਾਬ ਦੇ ਵਿੱਚ ਜਦ ਤੱਕ ਅਕਾਲੀ ਦਲ ਮਜ਼ਬੂਤ ਨਹੀਂ ਹੋਵੇਗਾ, ਜਦ ਤੱਕ ਬੀਜੇਪੀ ਨਾਲ ਸਮਝੌਤਾ ਵੀ ਨਹੀਂ ਹੋ ਸਕਦਾ।
ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਹੈ। ਹਰ ਸਾਲ ਦੀ ਤਰ੍ਹਾਂ ਹਰ ਨਗਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਜਿਹੜੇ ਸੰਤ ਮਹਾਂਪੁਰਸ਼ ਇਸ ਪ੍ਰਿਥਵੀ ਤੇ ਆ ਕੇ ਜਿਹੜੇ ਦਬੇ ਕੁਚਲੇ ਲੋਕ ਸੀ, ਉਹਨਾਂ ਦੇ ਲਈ ਆਵਾਜ਼ ਉਠਾਉਂਦੇ ਨੇ, ਅੱਜ ਉਹਨਾਂ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਣ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ। ਸੋ ਜਿੰਨੀ ਤਾਰੀਫ ਕਰੀਏ, ਜਿੰਨੀ ਵਧਾਈ ਦੇਈਏ, ਉਨੀ ਥੋੜ੍ਹੀ ਹੈ। ਔਰ ਸਾਡਾ ਸਾਰਿਆਂ ਦਾ ਫਰਕ ਫਰਜ਼ ਬਣਦਾ ਹੈ ਕਿ ਆਪਾਂ ਸਾਰੇ ਜਾਣੇ ਇਸ ਦਿਨ ਨੂੰ ਬਹੁਤ ਸ਼ਰਧਾ ਦੇ ਨਾਲ, ਬਹੁਤ ਖੁਸ਼ੀਆਂ ਦੇ ਨਾਲ, ਬਹੁਤ ਖੇੜਿਆਂ ਦੇ ਨਾਲ ਇਹ ਦਿਨ ਮਨਾਈਏ। ਸੋ ਮੈਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਆਪਾਂ ਸਾਰੇ ਜਾਣੇ ਇਹ ਦਿਨ ਨੂੰ ਫੇਰ ਖੁਸ਼ੀ ਨਾਲ ਮਨਾਈਏ। ਜਿਹੜੀ ਇਹ ਕਮੇਟੀ ਹੈ, ਰਾਜ ਜੀ ਇੱਥੇ ਕੰਮ ਕਰਦੇ ਨੇ, ਉਹ ਬਹੁਤ ਹਿੰਮਤੀ ਉੱਦਮੀ ਨੇ। ਤੁਸੀਂ ਦੇਖ ਰਹੇ ਹੋ ਕਿ ਕਿੱਡੇ ਕਿੱਡੇ ਸੋਹਣੇ ਮਹਿਲ ਬਣੇ ਨੇ। ਇਹ ਸਾਰਾ ਇਸ ਕਮੇਟੀ ਦਾ, ਰਾਜ ਜੀ ਦਾ ਉੱਦਮ ਹੈ। ਸੋ ਮੈਂ ਇਹਨਾਂ ਨੂੰ ਵੀ ਸਾਰਿਆਂ ਨੂੰ ਵਧਾਈ ਦਿੰਦਾ। ਦੇਖੋ, ਜੇ ਕੋਈ ਗੱਲ ਕਰਨਗੇ ਤਾਂ ਬਹੁਤ ਚੰਗੀ ਗੱਲ ਹੈ, ਵਧੀਆ ਗੱਲ ਹੈ ਆਪਣੇ ਮੁਲਕ ਦੇ ਲੋਕਾਂ ਦੇ ਲਈ। ਜਿਵੇਂ ਉਹ ਆਪਣੇ ਸਿਟੀਜ਼ਨ ਦੇ ਲਈ ਹਰ ਚੀਜ਼ ਕਰਨ ਨੂੰ ਤਿਆਰ ਨੇ, ਆਪਣੀ ਵੀ ਡਿਊਟੀ ਬਣਦੀ ਹੈ। ਜਿਹੜੇ ਸਾਡੇ ਬੱਚੇ ਉੱਥੇ ਗਏ ਨੇ, ਉਹ ਕੰਮ ਕਰਨ ਦੇ ਲਈ, ਮਿਹਨਤ ਕਰਨ ਦੇ ਲਈ ਉੱਥੇ ਗਏ ਨੇ। ਕੋਈ ਉਹ ਇਹ ਨਹੀਂ ਕੋਈ ਕ੍ਰਾਈਮ ਪੇਸ਼ਾ ਨੇ ਜਾਂ ਕੋਈ ਮਾੜੀ ਗੱਲ ਸੋਚਦੇ ਨੇ, ਉਹ ਬਹੁਤ ਚੰਗੀ ਸੋਚ ਕਰਦੇ ਆ, ਬਹੁਤ ਉਸ ਮੁਲਕ ਦੇ ਲਈ ਵੀ ਉਹ ਐਸੈਟ ਨੇ। ਪਰ ਉਹਨਾਂ ਨੇ ਜੇ ਅਸਾਂ ਜਿਹੜੇ ਸਾਡੇ ਬੱਚੇ ਭੇਜੇ ਨੇ, ਉਹ ਬਹੁਤ ਮਾੜੀ ਗੱਲ ਹੈ। ਜਿੰਨਾ ਇਹਨੂੰ ਕੰਡੈਮ ਕਰੀ ਨਾ ਥੋੜ੍ਹਾ ਹੈ ਕਿ ਜਿਹੜੀ ਚੀਜ਼ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਲੈ ਕੇ ਚੱਲਦਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਉਹ ਸ਼੍ਰੀ ਅਕਾਲ ਤਖਤ 'ਤੇ ਹੀ ਉਹਨਾਂ ਦੀ ਸਥਾਪਨਾ ਹੋਈ ਸੀ। ਪਰ ਅੱਜ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦੇ ਕੇ ਭਗੌੜੇ ਹੋਏ ਵਿਆਹ ਤੋਂ।
ਗਿਆਨੀ ਹਰਪ੍ਰੀਤ ਜੀ ਜਿਹੜੇ ਇੱਕ ਗ੍ਰੰਥੀ ਭਰਤੀ ਕੀਤੇ ਸ਼੍ਰੋਮਣੀ ਕਮੇਟੀ ਨੇ, ਬਹੁਤ ਐਜੂਕੇਟਡ, ਬਹੁਤ ਪੜ੍ਹੇ ਲਿਖੇ, ਬਹੁਤ ਸਿਆਣੇ ਨੇ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ। ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੱਕ ਪਹੁੰਚੇ ਨੇ ਉਹ। ਪਰ ਕਿਉਂਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਆਇਆ ਉਹਦੇ ਕਰਕੇ, ਹਾਲਾਂਕਿ ਲੋਕ ਉਹਦੇ ਨਾਲ ਸੰਤੁਸ਼ਟ ਨਹੀਂ ਸੀ, ਲੋਕਾਂ ਦੀ ਸਜ਼ਾ ਘੱਟ ਮਿਲੀ ਹੈ, ਪਰ ਫਿਰ ਵੀ ਲੋਕਾਂ ਦੇ ਵਿੱਚ ਇੱਕ ਬਹੁਤ ਬੜਾ ਮੈਸੇਜ ਗਿਆ ਸੀ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ ਬੰਦਾ ਵੀ ਆ ਕੇ ਇੱਥੇ ਨਤਮਸਤਕ ਹੁੰਦਾ ਹੈ, ਜਿਹਨੂੰ ਮਰਜ਼ੀ ਜੋ ਸਜ਼ਾ ਲਾ ਦਿੰਦੇ ਨੇ ਉਹ ਭੁਗਤਦਾ ਹੈ। ਪਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਜੇ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਾ ਮੰਨਣਗੇ, ਉਹਨੂੰ ਢਾਹ ਲਾਉਣਗੇ, ਤਾਂ ਕਿਵੇਂ ਸਰਵਾਈਵ ਹੋਊਗਾ? ਔਰ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ, ਜਿਹੜੇ ਬੰਦੇ ਨੇ ਵੀ ਮੱਥਾ ਲਾਇਆ ਸ਼੍ਰੀ ਅਕਾਲ ਤਖਤ ਦੇ ਨਾਲ, ਉਹਦੀ ਸਰਵਾਈਵਲ ਨਹੀਂ ਕਦੇ ਹੋ ਸਕਦੀ, ਉਹਨੂੰ ਉੱਥੇ ਮਾਰ ਹੀ ਖਾਣੀ ਪੈਂਦੀ ਹੈ। ਇਹ ਅੱਜ ਕਰ ਰਹੇ ਨੇ, ਅੱਜ ਇਹਨੂੰ ਬੜਾ ਵਧੀਆ ਲੱਗਦਾ ਹੈ, ਅਖੀਰ ਨੂੰ ਇਹਨਾਂ ਨੇ ਇੱਥੇ ਆ ਕੇ ਬਹੁਤ ਨਤਮਸਤਕ ਹੋਣਾ ਪੈਣਾ, ਮਾਫੀਆਂ ਮੰਗਣੀਆਂ ਪੈਣੀਆਂ ਨੇ, ਤਾਂ ਕਿਤੇ ਦਾ ਛੁਟਕਾਰਾ ਹੋਣਾ।
ਕੌਣ ਕਰ ਰਿਹਾ ਜੀ ਮਤਲਬ ਇਸ ਤਰ੍ਹਾਂ ਕੰਮ ਕੌਣ ਕਰ ਰਿਹਾ?
ਆਪਾਂ ਦੇਖ ਹੀ ਰਹੇ ਹਾਂ, ਆਪਾਂ ਦੇਖ ਹੀ ਰਹੇ ਹਾਂ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੇਅਰਮੈਨ ਹੈ ਉਸ ਚੀਜ਼ ਦਾ। ਜਦੋਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਕਿਸੇ ਵੀ ਤਖਤ ਦੇ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਕੁਛ ਨਹੀਂ ਕਹਿ ਸਕਦੀ, ਕੋਈ ਉਹਦੀ ਇਨਕੁਆਇਰੀ ਨਹੀਂ ਕਰ ਸਕਦੀ, ਇਹ ਜੇ ਕਿਸੇ ਕੋਲ ਪ੍ਰੀਵਿਊ ਹੈ ਜਾਂ ਕਿਸੇ ਨੇ ਕੋਈ ਇਨਕੁਆਇਰੀ ਕਰਾਉਣੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਕਰਾ ਸਕਦਾ, ਪਰ ਉਹਦੇ ਕਹੇ ਹੋਏ ਨੂੰ ਛਿੱਕੇ ਟੰਗਤਾ। ਇੱਕ ਨਹੀਂ ਕਿੰਨੇ ਹੁਕਮਨਾਮੇ। ਪਹਿਲਾਂ ਉਹਨਾਂ ਨੇ ਕਿਹਾ ਕਿ ਤਿੰਨ ਦਿਨ ਦੇ ਵਿੱਚ ਜਿੰਨਿਆਂ ਨੇ ਰਿਜ਼ਾਈਨ ਕੀਤਾ ਸਾਰੇ ਰਿਜ਼ਾਈਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜੋ। ਅਸੀਂ ਭੇਜੇ ਹੀ ਨਹੀਂ, ਅਸੀਂ ਤਾਂ ਤਿੰਨ ਮਹੀਨੇ ਉਡੀਕੀ ਗਏ, ਅਸੀਂ ਤਾਂ ਉਡੀਕਦੇ ਰਹੇ, ਮੈਂ ਕਿਹਾ ਡੇਢ ਮਹੀਨੇ ਬਾਅਦ ਰਿਜ਼ਾਈਨ ਕੀਤਾ। ਫਿਰ ਉਹਨਾਂ ਨੇ ਕਿਹਾ ਕਿ ਇੱਕ ਨਵਾਂ ਅਕਾਲੀ ਦਲ ਬਣਾਓ, ਸੱਤ ਮੈਂਬਰੀ ਕਮੇਟੀ, ਬਾਈ ਨੇਮ ਕਿਹਾ ਉਹਨਾਂ ਨੇ ਕਿ ਵੀ ਆਹ ਸੱਤ ਮੈਂਬਰੀ ਕਮੇਟੀ ਕੰਮ ਕਰੂਗੀ, ਤੇ ਅੱਜ ਉਹ ਵੀ ਇਹਨਾਂ ਨੇ ਛਿੱਕੇ ਟੰਗਤੀ। ਜੇ ਤਾਂ ਕੋਈ ਹੋਰ ਕਮੇਟੀ ਬਣਦੀ ਹੈ ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਉਹ ਅਸੀਂ ਹੁਕਮ ਮੰਨਣਾ ਨਹੀਂ। ਮੈਂ ਤੈਨੂੰ ਵਿਸ਼ਵਾਸ ਨਾਲ ਕਹਿਣਾ ਕਿ ਇਹਨਾਂ ਨੂੰ ਪਹਿਲਾਂ ਸਜ਼ਾ ਭੁਗਤੀ ਇਹਨਾਂ ਨੇ, ਜੋ ਕੀਤਾ ਉਹਦੀ ਸਜ਼ਾ ਭੁਗਤੀ ਹੈ। ਆਪਾਂ ਦੇਖਿਆ ਪੰਦਰਾਂ ਤੋਂ ਬਾਅਦ ਸਤਾਰਾਂ 'ਚ ਇਲੈਕਸ਼ਨ ਹੋਈ, ਸਤਾਰਾਂ ਤੋਂ ਬਾਅਦ ਉੱਨੀ 'ਚ ਇਲੈਕਸ਼ਨ ਹੋਈ, ਉੱਨੀ ਤੋਂ ਬਾਅਦ ਬਾਈ 'ਚ ਇਲੈਕਸ਼ਨ ਹੋਈ, ਬਾਈ ਤੋਂ ਬਾਅਦ ਚੌਵੀ 'ਚ ਇਲੈਕਸ਼ਨ ਹੋਈ। ਜੋ ਹਾਲਾਤ ਪੈਦਾ ਹੋਏ ਨੇ ਆਪਣੇ ਸਾਹਮਣੇ ਨੇ। ਆਪਾਂ ਹਾਲੇ ਵੀ ਨਸੀਹਤ ਨਹੀਂ ਲੈ ਰਹੇ। ਅੱਜ ਲੋਕਾਂ ਦੇ ਵਿੱਚ ਇੱਕ ਮੈਸੇਜ ਚਲਿਆ ਗਿਆ ਸੀ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ 'ਤੇ ਜਾ ਕੇ ਸਾਰੇ ਗੁਨਾਹ ਮੰਨ ਲਏ ਨੇ, ਆਪਣੀ ਸਜ਼ਾ ਵੀ ਭੁਗਤ ਲਈ ਹੈ, ਤੇ ਹੁਣ ਇਹਨਾਂ ਨੂੰ ਮਾਫ ਕਰ ਦਿਓ। ਪਰ ਉਹ ਉਸ ਗੱਲ ਦੇ ਉੱਤੇ ਨਹੀਂ ਖੜੇ। ਇਹ ਖੜ ਕੇ ਸਮਾਂ ਇਹ ਕਹਿਣ ਲੱਗੇ ਕਿ ਨਾ ਜੀ ਅਸੀਂ ਤਾਂ ਊਂ ਹੀ ਮੰਨ ਗਏ। ਸੋ ਇਸ ਗੱਲ ਦੀ ਇਹਨਾਂ ਨੂੰ ਸਜ਼ਾ ਭੁਗਤਣੀ ਪੈਣੀ ਹੈ ਤੇ ਇਹਨਾਂ ਨੂੰ ਅਖੀਰ ਦੇ ਉੱਤੇ ਆ ਕੇ ਸ਼੍ਰੀ ਅਕਾਲ ਤਖਤ ਦੇ ਉੱਤੇ ਨਤਮਸਤਕ ਹੋਣਾ ਪੈਣਾ।
ਜਿਹੜੇ ਦਿੱਲੀ ਦੇ ਵਿੱਚ ਬੀਜੇ
ਪੰਜਾਬ ਦੇ ਵਿੱਚ ਵੀ ਇਹਦਾ ਇਹੀ ਹਾਲ ਹੋਣਾ। ਆਪਾਂ ਦੇਖ ਹੀ ਰਹੇ ਹਾਂ ਕਿ ਕਿੱਡੇ ਕਿੱਡੇ ਵਾਅਦੇ ਕੀਤੇ ਸੀ, ਕਿੰਨਿਆਂ ਕਿਹਾ ਸੀ ਕਿ ਅਸੀਂ ਵੀਹ ਹਜ਼ਾਰ ਰੁਪਈਆ ਤਾਂ ਮਾਈਨਿੰਗ ਦੇ ਵਿੱਚੋਂ ਕੱਢ ਲਾਂਗੇ, ਤੀਹ ਹਜ਼ਾਰ ਰੁਪਈਆ ਅਸੀਂ ਸ਼ਰਾਬ ਦੇ ਵਿੱਚੋਂ ਕੱਢ ਲਾਂਗੇ, ਪੰਜਾਹ ਹਜ਼ਾਰ ਰੁਪਈਆ ਅਸੀਂ ਕਰਪਸ਼ਨ ਚੋਂ ਕੱਢ ਲਾਂਗੇ। ਅੱਜ ਕੀ ਹੋ ਰਿਹਾ? ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਲੈ ਰਿਹਾ ਪੰਜਾਬ, ਇਹਨਾਂ ਨੰਗ ਕਰਦਾ। ਇਹ ਸਾਡੇ ਬੱਚਿਆਂ ਦੇ ਸਿਰ ਕਰਜ਼ਾ ਚੜ੍ਹ ਰਿਹਾ ਹੈ। ਸੋ ਇਹ ਹੁਣ ਗਾਹਾਂ ਫਿਊਚਰ ਤਾਂ ਇਹਦਾ ਹੈ ਹੀ ਨਹੀਂ ਕੁਛ। ਪਰ ਜਿਹੜੇ ਪੰਜ ਸਾਲ ਵੀ ਨੇ, ਪੰਜ ਸਾਲ ਦੇ ਵਿੱਚ ਪੰਜਾਬ ਦਾ, ਪੰਜਾਬੀਆਂ ਦਾ ਬਹੁਤ ਬੜਾ ਨੁਕਸਾਨ ਹੈ। ਅੱਜ ਇੱਥੇ ਪੰਜਾਬੀ ਨਹੀਂ, ਦਿੱਲੀ ਵਾਲੇ ਰਾਜ ਕਰ ਰਹੇ ਨੇ, ਦਿੱਲੀ ਵਾਲੇ ਕੱਲ ਗੱਲ ਕਰ ਰਹੇ ਨੇ। ਪੰਜਾਬ ਦੁਨੀਆ ਦੇ ਲਈ ਇੱਕ ਡੈਮੋ ਹੈ, ਸੇਧ ਲੈ ਕੇ ਚੱਲਦੇ ਨੇ। ਤੁਸੀਂ ਵੀਡੀਓ ਦੇਖੀ ਹੈ ਜਾਂ ਨਹੀਂ ਦੇਖੀ? ਇੱਕ ਵੀਡੀਓ ਇੱਕ ਪ੍ਰੋਫੈਸਰ ਨੇ ਕਿਹਾ ਕਿ ਅਠਾਰਾਂ ਸੌ ਨੌਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਕੈਬਨਿਟ ਦੇ ਵਿੱਚ ਦੋ ਕਾਨੂੰਨ ਪਾਸ ਕੀਤੇ ਸੀ। ਉਹ ਕੀ ਸੀ? ਇੱਕ ਇਹ ਸੀ ਕਿ ਮੇਰੇ ਰਾਜ ਦੇ ਵਿੱਚ ਕੋਈ ਬੰਦਾ ਅਨਪੜ੍ਹ ਨਹੀਂ ਰਹੂਗਾ। ਦੂਜਾ ਇਹ ਕੀਤਾ ਸੀ ਕਿ ਪਿੰਡਾਂ ਦੇ ਵਿੱਚ, ਕਿਉਂਕਿ ਉਦੋਂ ਜ਼ਿਆਦਾ ਪਿੰਡ ਹੁੰਦੇ ਸੀ, ਕਿ ਪਿੰਡਾਂ ਵਾਲੇ ਆਪਣੀ ਰਾਖੀ ਆਪ ਕਰਨਗੇ, ਆਪਣੇ ਕਾਨੂੰਨ ਆਪ ਬਣਾਉਣਗੇ, ਉਹਨਾਂ ਨੂੰ ਕਿਸੇ ਤੱਕ ਜਾਣ ਦੀ ਲੋੜ ਨਹੀਂ। ਜੇ ਰਾਜਾ ਵੀ ਕਿਤੇ ਕੁਤਾਹੀ ਕਰੂਗਾ ਤਾਂ ਰਾਜੇ ਨੂੰ ਵੀ ਉਹ ਟੋਕ ਸਕਦੇ ਨੇ। ਉਸ ਟਾਈਮ ਦੇ ਵਿੱਚ ਐਦਾਂ ਦਾ ਰਾਜ ਸੀ। ਤੇਰਾਂ ਗੁਣਾ ਕਰੰਸੀ ਦਾ ਰੇਟ ਸੀ ਯੂਰਪ ਦੀ ਨਾਲੋਂ ਇੱਥੇ ਦਾ। ਯੂਰਪ ਵਾਲੇ ਲੋਕ ਇੱਥੇ ਆ ਕੇ ਖਾਲਸਾ ਦੀਵਾਨ ਦੇ ਵਿੱਚ ਨੌਕਰੀ ਕਰਨਾ ਬਹੁਤ ਵੱਡੀ ਗੱਲ ਸਮਝਦੇ। ਜੇ ਅੱਜ ਆਪਾਂ ਅਮਰੀਕਾ ਦੀ ਗੱਲ ਕਰਦੇ ਹਾਂ ਕਿ ਅਮਰੀਕਾ ਜੈਸੇ ਬੱਚੇ ਜਾ ਰਹੇ ਨੇ, ਉਦੋਂ ਖਾਲਸਾ ਦੀਵਾਨ ਦੇ ਵਿੱਚ ਨੌਕਰੀ ਮਿਲਣੀ ਬਹੁਤ ਵੱਡੀ ਗੱਲ ਹੁੰਦੀ ਸੀ। ਸੋ ਆਪਾਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਫਿਰ ਤਾਕਤ ਦੇਣ, ਹਿੰਮਤ ਦੇਣ, ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਆਪਾਂ ਦੁਬਾਰੇ ਲੈ ਕੇ ਆਈਏ। ਹਾਲੇ ਤੁਸੀਂ ਟਾਈਮ ਤੋਂ ਪਹਿਲਾਂ, ਬਹੁਤ ਪਹਿਲਾਂ ਗੱਲ ਕਰ ਰਹੇ ਹੋ, ਹਾਲੇ ਕੋਈ ਸਮਝੌਤੇ ਵਾਲੀ ਗੱਲ ਨਹੀਂ। ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਤਕੜਾ ਨਹੀਂ ਹੁੰਦਾ, ਸਾਡੇ ਜਾਨ ਨਹੀਂ ਪੈਂਦੀ, ਓਨਾ ਚਿਰ ਕਾਹਦਾ ਸਮਝੌਤਾ ਜੀ? ਸਮਝੌਤੇ ਤਾਂ ਉਦੋਂ ਹੋਣਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਊਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.